ਫਗਵਾੜਾ ਦੇ BDPO ਦਫ਼ਤਰ ਵਿਖੇ ਆਮ ਆਦਮੀ ਪਾਰਟੀ ਦੇ ਨੇਤਾ ਜੋਗਿੰਦਰ ਸਿੰਘ ਮਾਨ ਨੇ ਪਿੰਡਾਂ ਦੇ ਸਰਪੰਚਾਂ, ਪੰਚਾਂ ਅਤੇ ਮੋਹਤਬਰ ਵਿਅਕਤੀਆਂ ਦੇ ਨਾਲ ਕੀਤੀ ਮੀਟਿੰਗ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਮਨ 'ਚ ਨਾ ਰੱਖਿਓ, ਮੈਂ ਪਹਿਲਾਂ ਹੀ ਬੋਲ ਦਿੱਤਾ ਵੀ ਜਿਹੜੇ ਫਾਰਮ ਵੀ ਆਈ ਦੇਣ ਨੂੰ ਆਪਣੇ ਬੰਦਿਆਂ ਨੂੰ ਵੀ ਦੇ ਸਕਦੇ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਉਹਨਾਂ ਨੂੰ ਵੀ ਦੇ ਸਕਦੇ ਨਾ, ਪਰ ਅਸੀਂ ਚਾਹੁੰਦੇ ਤੁਹਾਨੂੰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੰਮ ਆ, ਚਾਹੇ ਸੀਵਰੇਜ ਦਾ, ਮੈਂ ਇੱਕ ਬੇਨਤੀ ਜ਼ਰੂਰ ਕਰਨਾ, ਦੋ ਕੰਮਾਂ ਨੂੰ ਪਹਿਲ ਦਿਓ ਪਿੰਡਾਂ 'ਚ, ਪਾਰਕਾਂ ਤੇ ਇੱਕ ਸਟੇਡੀਅਮ। ਗਲੀਆਂ ਨਾਲੀਆਂ 70 75 ਸਾਲਾਂ ਤੋਂ ਬਣੀਆਂ ਜਾ ਰਹੀਆਂ, ਗਰਾਊਂਡਾਂ ਬਣਾਓ, ਸਾਡੇ ਬੱਚੇ ਜਿਹੜੇ ਖੇਡ ਸਕਦੇ। ਸਰਕਾਰ ਬਣਾ ਕੇ ਦੇਣ ਨੂੰ ਤਿਆਰ ਆ, ਤੁਸੀਂ ਮਤੇ ਪਾਉਣੇ ਆ, ਉਹਦਾ ਪ੍ਰੋਸੈਸਿੰਗ ਹੁੰਦਾ ਹੈ। ਪ੍ਰੋਟੋਕਾਲ ਜਿਹੜਾ ਹੈਗਾ ਉਹ ਤਾਂ ਚੱਲਣਾ ਹੀ ਆ, ਉਹ ਰੂਲ ਜੋ ਵੀ ਹੈਗੇ ਬਣਨੇ ਆ, ਉਹਨੂੰ ਟਾਈਮ ਥੋੜ੍ਹਾ ਬਹੁਤਾ ਲੱਗਦਾ, 2-3 ਮਹੀਨਿਆਂ ਦੇ ਵਿੱਚ ਵਿੱਚ ਸਾਰਾ ਪਾਸ ਹੋ ਕੇ ਹੋ ਜਾਂਦਾ। ਜਿੰਨੀਆਂ ਜਗ੍ਹਾ ਉਹਨਾਂ ਦੇ ਤੁਸੀਂ ਮਤੇ ਪਾ ਦਿਓ, ਜਿੱਥੇ ਜਿੱਥੇ ਪਿੰਡਾਂ ਕੋ ਪੰਚਾਇਤਾਂ ਕੋ ਜਗ੍ਹਾ ਹੈਗੀਆਂ ਜਿੱਥੇ ਸਟੇਡੀਅਮ ਬਣਾਉਣਾ। ਤੇ ਮਾਨ ਸਾਹਿਬ ਨੇ ਪੰਜ ਸੱਤ ਪਿੰਡਾਂ ਨੇ ਡਿਮਾਂਡ ਕੀਤੀ, ਉਹਨਾਂ 10-10 ਲੱਖ ਰੁਪਈਆ ਦਿੱਤਾ। ਮਾਧੋਪੁਰ, ਦਰਵੇਸ਼ ਪਿੰਡ ਆ, ਜਿੰਨੇ ਵੀ ਪਿੰਡਾਂ ਨੇ, ਕਿਉਂਕਿ ਆਪਾਂ ਜਦੋਂ ਗੱਲ ਰੱਖਾਂਗੇ, ਮੇਰੀਆਂ ਭੈਣਾਂ ਬੈਠੀਆਂ, ਜੇ ਬੱਚਾ ਨਾ ਰੋਵੇ ਤਾਂ ਮਾਂ ਦੁੱਧ ਨਹੀਂ ਦਿੰਦੀ। ਜੇ ਤੁਸੀਂ ਆ ਕੇ ਦੱਸੋਗੇ ਮਾਨ ਸਾਹਿਬ ਨੂੰ ਤਾਂ ਹੀ ਕੰਮ ਹੋਣਗੇ। ਜੇ ਆਪਾਂ ਕਹਾਂਗੇ ਵੀ ਲੈ ਮਾਨ ਸਾਹਿਬ ਤਾਂ ਆਮ ਆਦਮੀ ਪਾਰਟੀ ਦੇ ਆ, ਅਸੀਂ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦੇ ਆ, ਕੰਮ ਕਰਾਉਣਾ ਸਰਕਾਰ ਨੇ। ਸਰਕਾਰ ਕਿਹਨਾਂ ਦੀ ਹੈ? ਤੁਹਾਡੀ, ਤੁਸੀਂ ਚੁਣੀ ਆ। ਮੈਂ ਪਹਿਲਾਂ ਹੀ ਕਿਹਾ, ਹੁਣ ਸਰਪੰਚ ਆ ਤੁਸੀਂ ਪਿੰਡਾਂ ਵਾਲੇ, ਜਦ ਇਲੈਕਸ਼ਨ ਆਉਂਦੀ ਆ ਕੋਈ ਪਾਰਟੀ ਦਾ ਖੜ ਜਾਂਦਾ ਕੋਈ, ਜੇ ਸਰਪੰਚ ਬਣ ਜਾਂਦਾ ਉਹ ਸਾਰੇ ਪਿੰਡ ਦਾ ਹੋ ਜਾਂਦਾ। ਇਲੈਕਸ਼ਨ ਤਾਂ ਹੀ ਪਾਰਟੀ ਹੁੰਦੀ ਆ। ਜੇ ਮਾਨ ਸਾਹਿਬ ਹਲਕਾ ਇੰਚਾਰਜ ਆ, ਤੁਹਾਡੇ ਸਾਰਿਆਂ ਦੇ ਆ।
ਆਏ ਸਰਪੰਚ ਸਾਹਿਬਾਨ, ਉਹਨਾਂ ਨਾਲ ਪੰਚ ਸਾਹਿਬਾਨ, ਦੂਸਰੇ ਸਾਥੀ ਮੰਚ ਤੇ ਬੈਠੇ ਅਰਜੀ ਔਰ ਬੇਟਾ ਰਾਜੂ, ਅਫਸਰ ਸਾਹਿਬਾਨ, ਪੰਚਾਇਤ ਅਫਸਰ ਸਾਹਿਬ ਲਕੀਰ ਸਿੰਘ ਜੀ, BDO ਸਾਹਿਬ ਹੈ ਨਹੀਂਗੇ। ਮੈਂ ਉਹਨਾਂ ਸਰਪੰਚਾਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਨਵੇਂ ਬਣੇ ਨੇ, ਜਿਹੜੇ ਹੁਣ ਨਵੇਂ ਪਹਿਲੀ ਵਾਰ ਬਣੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ, ਸਤਿ ਸ਼੍ਰੀ ਅਕਾਲ, ਨਮਸਤੇ। ਇਹ ਇਲੈਕਸ਼ਨ ਦੇ ਵਿੱਚ ਜਿੱਦਾਂ ਹੁਣ ਕਾਕਾ ਰਾਜੂ ਗੱਲ ਕਰ ਰਿਹਾ ਸੀ, ਅਸੀਂ ਕਿਸੇ ਪਿੰਡ 'ਚ ਇੰਟਰਫੀਅਰ ਨਹੀਂ ਕੀਤੀ। ਤੁਹਾਨੂੰ ਪੁੱਛ ਲਓ, ਕਿਸੇ ਨੂੰ ਪੁੱਛ ਲਓ, ਕੋਈ ਬੰਦਾ ਉੱਠ ਕੇ ਕਹਿ ਦੇਵੇ ਕਿ ਕਿਸੇ ਸਰਪੰਚ। ਅਫਸਰ ਸਾਹਿਬਾਂ ਨੂੰ ਧੰਨਵਾਦ ਤੁਸੀਂ ਕਿ ਅੱਜ ਇੱਕ ਸੋਹਣਾ ਇਕੱਠ ਜਿਹੜੇ ਤੁਸੀਂ ਆਏ ਹੋ। ਆਪਣੇ ਆਪ ਨੂੰ ਤਿਆਰ ਰੱਖੋ, ਇਲੈਕਸ਼ਨ ਆਉਂਦੇ ਜਦੋਂ ਵੀ ਅਨਾਉਂਸ ਹੁੰਦੀ ਹੈ, ਆਪਾਂ ਤਿਆਰ ਹਾਂ। ਅਸੀਂ ਤੁਹਾਨੂੰ ਰਿਕੁਐਸਟ ਕਰਾਂਗੇ, ਹੱਥ ਜੋੜ ਕੇ ਬੇਨਤੀ ਕਰਾਂਗੇ, ਬੜੀ ਸਮੂਥਲੀ ਇਲੈਕਸ਼ਨ ਹੋਣਗੇ। ਲਾਅ ਐਂਡ ਆਰਡਰ the situation ਜਿਹੜੀ ਹੈਗੀ ਆ, ਕਿਸੇ ਵੀ ਪਿੰਡ ਦੇ ਵਿੱਚ ਹੋਵੇ, ਦੋ ਤਿੰਨ ਕੇਸ ਪਿੰਡਾਂ ਦੇ ਵਿੱਚ ਹੋਏ ਆ।
ਅੱਜ BDO ਦਫ਼ਤਰ ਫਗਵਾੜਾ ਵਿਖੇ ਜੋ ਫਗਵਾੜੇ ਦੀ ਸਾਰੀਆਂ ਹੀ ਪੰਚਾਇਤਾਂ ਨੂੰ ਸੱਦਾ ਸੀ, ਸੁਨੇਹਾ ਸੀ ਕਿ ਜੋ ਅੱਜ ਸਾਡੀ ਸੈਂਟਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਦੇ ਨਾਲ ਰਲ ਕੇ ਜਿਹੜੀ ਬਾਲੀ ਛੱਤਾਂ ਦੀ ਸਕੀਮ ਸੀ, ਉਸ ਨੂੰ ਲਾਗੂ ਕਰਨ ਦੇ ਜਿਹੜੇ ਫਾਰਮ ਸੀਗੇ, ਉਹ ਅਸੀਂ ਸਾਰੀਆਂ ਪੰਚਾਇਤਾਂ ਨੂੰ, ਸਾਡੇ ਲੰਬੜਦਾਰ ਸਾਹਿਬਾਨਾਂ ਨੂੰ, ਪੰਚ ਸਾਹਿਬਾਨਾਂ ਨੂੰ, ਸਾਰਿਆਂ ਨੂੰ ਡਿਸਟ੍ਰੀਬਿਊਟ ਕਰਾਏ, ਜਿਸ ਦੀ ਸਕੀਮ ਤਹਿਤ ਜਿਹੜੇ ਕਿ 1.5 ਲੱਖ ਰੁਪਈਆ ਜੋ ਸੈਂਟਰ ਸਰਕਾਰ ਵੱਲੋਂ ਆਏਗਾ ਤੇ ਉਸ ਦੇ ਵਿੱਚ 1 ਲੱਖ ਰੁਪਈਆ ਜੋ ਪੰਜਾਬ ਸਰਕਾਰ ਮਦਦ ਕਰੇਗੀ ਤੇ 20,000 ਜਿਹੜਾ ਅਲਹਿਦਾ ਤੋਂ ਵਾਸ਼ਰੂਮਾਂ ਲਈ ਦਿੱਤਾ ਜਾਏਗਾ, ਜਿਹਦੇ ਵਿੱਚ ਇੱਕ ਬੈੱਡਰੂਮ, ਇੱਕ ਕਿਚਨ ਇਹ ਇਨਕਲੂਡਡ ਨੇ। ਅਸੀਂ ਸਾਰੇ ਹੀ ਸਰਪੰਚ ਸਾਹਿਬਾਨਾਂ ਨੂੰ ਬਹੁਤ ਜਿਹੜਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੇ ਇਸ ਛੋਟੇ ਸੱਦੇ ਤੇ ਇੱਥੇ ਆਏ ਨੇ ਤੇ ਸਾਨੂੰ ਜਿਹੜਾ ਅੱਜ ਸੁਨੇਹਾ ਜਿਹੜਾ ਸਾਰਿਆਂ ਨੂੰ ਦਿੱਤਾ ਸੀ ਕਿ ਜਿਹੜੀ ਇਹ ਸਕੀਮ ਹੈ, ਇਹ ਕਿਸੇ ਵੀ ਜਾਤ, ਕਿਸੇ ਵੀ ਧਰਮ ਨੂੰ ਪਿੱਛੇ ਛੱਡ ਕੇ ਹਰ ਲੋੜਵੰਦ ਬੰਦੇ ਲਈ ਮੁਨਾਸਿਬ ਸਮਝ ਕੇ ਉਹਨੂੰ ਫਾਰਮ ਭਰਾਇਆ ਜਾਏਗਾ। ਤੇ ਨਾਲ ਦੀ ਨਾਲ ਜਿਹੜਾ ਅਸੀਂ ਇੱਕ ਜਿਹੜਾ ਹੋਰ ਸੁਨੇਹਾ ਦੇਣਾ ਚਾਹੁੰਦੇ ਸੀ ਆਪਣੇ ਸਾਰੇ ਸਰਪੰਚਾਂ ਨੂੰ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਜੋ ਮੈਂ ਔਨ ਰੈਕੋਰਡ ਕਹਿ ਸਕਦਾ ਕਿ ਸਾਡੇ ਫਗਵਾੜੇ ਵਿੱਚ ਕੁਝ 100 ਬੰਦਿਆਂ ਦੀ ਲਿਸਟ ਆਈ ਸੀ, ਜਿਨ੍ਹਾਂ ਨੂੰ ਪੂਰੀ ਪੁਲਿਸ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਤੇ ਬਹੁਤ ਜਲਦ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏਗੀ। ਤੇ ਚਾਹੇ ਅਸੀਂ ਆਪਣੇ ਸਰਪੰਚਾਂ ਨੂੰ, ਸਾਰੇ ਹੀ ਆਏ ਹੋਏ ਸੱਜਣਾਂ ਨੂੰ ਵੀ ਇਹ ਹੱਥ ਬੰਨ੍ਹਿਆ ਬੇਨਤੀ ਕੀਤੀ ਹੈ, ਜਿਵੇਂ ਫਾਦਰ ਸਾਹਿਬ ਨੇ ਕਿਹਾ ਕਿ ਜੇ ਪੰਜਾਬ ਵਿੱਚੋਂ ਅੱਤਵਾਦ ਖਤਮ ਹੋ ਸਕਦਾ ਤੇ ਇਹ ਨਸ਼ੇ ਦਾ ਅੱਤਵਾਦ ਵੀ ਜਿਹੜਾ ਅਸੀਂ ਜੜ੍ਹੋਂ ਖਤਮ ਕਰਾਂਗੇ। ਮੈਂ ਇਸ ਮੁਹਿੰਮ ਵਾਸਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਸਾਰੀ ਕੈਬਨਿਟ ਦੀ ਸ਼ਲਾਘਾ ਵੀ ਕਰਦਾ ਹਾਂ, ਧੰਨਵਾਦ ਵੀ ਕਰਦਾ ਹਾਂ, ਜਿਨ੍ਹਾਂ ਨੇ ਐਡਾ ਕਠੋਰ ਤੇ ਜ਼ਰੂਰੀ ਤੇ ਸਖਤ ਜਿਹੜਾ ਕਦਮ ਆ ਉਹ ਚੱਕਿਆ ਹੋਇਆ। ਇਸ ਮੌਕੇ ਤੇ ਆਏ ਹੋਏ ਸਾਡੇ ਜਿਹੜੇ ਵੀਡੀਓ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਸੀ ਸਾਰੇ, ਮੇਰੇ ਨਾਲ ਖੜੇ ਜਗਤਾਰ ਸਿੰਘ ਜੀ, ਮਲਕੀਤ ਸਿੰਘ ਜੀ ਤੇ ਬਾਕੀ ਦੇ ਸਾਰੇ ਸੈਕਟਰੀ ਸਾਹਿਬਾਨ, ਸਾਰੇ ਸਰਪੰਚ ਸਾਹਿਬਾਨ ਦਾ ਇੱਥੇ ਆਏ ਤੇ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।